ਥਕਾਵਟ ਹੋ ਗਈ। ਕੰਮ ਵਾਲੀ ਨੇ ਕਿਉਂ ਛੁੱਟੀ ਕਰ ਲਈ ਅੱਜ? ਮੇਰਾ ਤਾਂ ਅੱਜ ਸੱਚੀ ਔਖਾ ਹੀ ਹੋਇਆ ਪਿਆ ਵਾ।
ਹੂੰ, ਕੰਮ ਵਾਲੀ ਨੇ ਛੁੱਟੀ ਕਰ ਲਈ, ਇਹਦੇ 'ਚ ਵੀ ਸਾਡੀ ਕੋਈ ਗਲਤੀ ਹੈ? ਵਰਤ ਤੁਸੀਂ ਰੱਖਿਆ ਸੀ ਥੋੜੀ, ਆ ਕੇ ਬਹਿ ਗਏ ਜੇ। ਜਾਓ, ਜਾ ਕੇ ਰੋਟੀ ਪਾਣੀ ਦਾ ਵੇਖ ਲਓ।
ਸਿਮਰਤ, ਅੱਜ ਤੂੰ ਬਣਾ ਲਾ, ਮੈਂ ਸਵੇਰ ਦੀ ਲੱਗੀ ਹੋਈ ਆ। ਮੈਨੂੰ ਪਤਾ ਹੁੰਦਾ ਨਾ ਕੰਮ ਵਾਲੀ ਨੇ ਨਹੀਂ ਆਣਾ, ਮੈਂ ਕੱਪੜੇ ਵੀ ਨਹੀਂ ਸੀ ਭਿਉਣੇ ਹੈਗੇ, ਸਫਾਈਆਂ ਵੀ, ਕੱਪੜੇ ਵੀ, ਚੱਕਰ ਜੇ ਆਉਂਦੇ ਮੈਨੂੰ। ਸਬਜ਼ੀ ਵੀ ਪਾਲਕ ਦੀ ਸੀ, ਉਹ ਵੀ ਬਣਾਤੀ। ਫੁਲਕੇ ਲਾ ਲਾ ਬਾਊ, ਮੈਨੂੰ ਨਾ ਘਬਰਾਹਟ ਹੋਈ ਜਾਂਦੀ ਏ। ਟਾਈਮ ਵੇ ਇੱਕ ਵੱਜਾ ਵਾ, ਕਿੱਥੇ ਪੰਜ ਛੇ ਵਜੇ ਦੇ ਲੱਗੇ ਕਥਾ ਹੋਣੀ ਹੈ।
ਤੇ ਇਹੋ ਤਾਂ ਗੱਲ ਹੈ ਨਾ, ਅਜੇ ਇੱਕ ਵਜਾ ਵਾ। ਆਪਣਾ ਤੁਹਾਨੂੰ ਪਤਾ ਤੁਸੀਂ ਵਰਤ ਰੱਖਿਆ ਸੀ ਥੋੜੀ ਰੱਖਿਆ, ਅਸੀਂ ਤਾਂ ਰੋਟੀ ਖਾਣੀ ਨਾ। ਜੇ ਪਾਲਕ ਬਣਾਈ ਹੈ, ਸਬਜ਼ੀ ਬਣੀ, ਤਾਂ ਸਾਨੂੰ ਫੁਲਕੇ ਦੋ ਲਾ ਕੇ ਦੇ ਦਿਓ। ਸ਼ਾਮ ਦੀ ਸ਼ਾਮ ਦੀ ਵੇਖੀ ਜਾਊਗੀ, ਹੁਣ ਤੇ ਲਾ ਕੇ ਦਿਓ। ਦੋ ਦੋ ਮਿੰਟ ਬਾਅਦ ਆ ਕੇ ਤੁਸੀਂ ਬਹਿ ਜਾਂਦੇ ਜੇ। ਉੱਠੋ, ਪਰੇ ਹੋਵੋ, ਮੈਂ ਇੱਥੇ ਲੇਟਣਾ, ਮੇਰੇ ਕੋਲ ਇੱਥੇ ਬੈਠਾ ਨਹੀਂ ਜਾਂਦਾ। ਤੁਹਾਡੇ ਫੋਨ ਚਾਰਜ ਲਾਇਆ, ਮੈਂ ਤੇ ਇਸ ਕਰਕੇ ਬੈਠੀ ਸੀ।
ਇੱਥੇ ਲੇਟਣਾ?
ਹਾਂਜੀ, ਇੱਥੇ ਹੀ ਲੇਟਣਾ। ਮੇਰੀ ਗੱਲ ਸੁਣੋ, ਇੰਨੀ ਵੀ ਨੀ ਮੇਰੀ ਅਹ ਕੀ ਕਹਿੰਦੇ ਨੇ ਗੋਡੇ ਗਿੱਟੇ ਘੁੱਟਣ ਦੀ ਲੋੜ ਹੈਗੀ, ਬਸ ਖਾਣ ਦੀ ਕੋਈ ਦੇ ਇੰਨੀ ਬਹੁਤ ਆ। ਮੇਰੀ ਗੱਲ ਸੁਣੋ, ਕੀ ਗੱਲ ਐਰਕੀ ਤੁਹਾਡੇ ਪੇਕੇ ਕੋਈ ਦੇ ਕੇ ਨਹੀਂ ਗਏ? ਐਰਕੀ ਸਗੋਂ ਤੁਹਾਡਾ ਭਰਾ ਵੀ ਬਾਹਰ ਗਿਆ ਵਾ, ਐਰਕੀ ਸਗੋਂ ਉਹਨਾਂ ਨੂੰ ਜ਼ਿਆਦਾ ਬਣਦਾ ਹੈ ਕੋਈ ਦੇ ਕੇ ਜਾਣ ਦਾ। ਜਿਹੜਾ ਪਿਛਲੀ ਵਾਰੀ ਦੇ ਗਏ ਨੇ, ਐਰਕੀ ਉਹ ਵੀ ਨਹੀਂ ਕੋਈ ਦੇ ਗਏ।
ਸਿਮਰਤ, ਮੰਮੀ ਨਾ ਠੀਕ ਨਹੀਂ ਗਏ ਤੇ ਫਿਰ ਭਾਬੀ ਨੇ ਹੀ ਸਾਰਾ ਕੁਝ ਕਰਨਾ ਹੈ। ਕੀ ਪਤਾ ਭਾਬੀ ਦੇ ਪੇਕੇ ਘਰ ਆਏ ਹੋਣ, ਉਹ ਵਿਚਾਰੇ ਬਿਜ਼ੀ ਹੋਏ ਹੋਣੇ ਆ, ਤਾਂ ਨਹੀਂ ਨਾ ਮੈਨੂੰ ਦੇਣਾ ਪਾਏ।
ਹੂੰ
ਕੋਈ ਨਹੀਂ, ਆ ਜਾਣਗੇ। ਮੈਨੂੰ ਪਤਾ ਤੈਨੂੰ ਮੱਠੀਆਂ ਵਗੈਰਾ ਸੇਵੀਆਂ ਦੀ ਚੀਜ਼ਾਂ ਬਹੁਤ ਪਸੰਦ ਹੈ। ਮੈਂ ਕਹਿ ਦਿੱਤਾ ਸੀ ਉਹਨਾਂ ਨੂੰ, ਮਿੱਠੀਆਂ ਤੇ ਫਿੱਕੀਆਂ ਇੱਕ ਇੱਕ ਹੀ ਲੈ ਕੇ ਆਣਾ, ਓਨਾ ਹੀ ਆਏਗਾ ਸਮਾਨ। ਤੇਰਾ ਸੂਟ ਵੀ ਵਧੀਆ ਹੀ ਆਏਗਾ, ਤੂੰ ਟੈਨਸ਼ਨ ਨਾ ਲੈ ਕੇ ਇਹ ਗੱਲ ਦੀ, ਸਾਰਾ ਕੁਝ ਆਏਗਾ।
ਮੇਰੇ ਲਈ ਭਾਵੇਂ ਆਵੇ ਭਾਵੇਂ ਨਾ ਆਵੇ, ਮੈਂ ਨਹੀਂ ਜੋ ਕੁਝ ਆਉਣਾ ਤੁਹਾਡੇ ਲਈ ਅਜੇ ਇੰਨਾ ਹੀ ਬਹੁਤ ਆ, ਕਿਉਂਕਿ ਸਾਡੇ ਕੋਲ ਵੇਖਿਆ ਹੀ ਜਾਵੇ ਤੇ ਮਹਾਂ ਆਪਣੇ ਜੋਗੇ ਨਿਕਲ ਆਵੇ, ਇੰਨੀ ਬਹੁਤ ਫਤਿਹ ਹੁੰਦੀ ਆ। ਹਰ ਕਰਵਾ ਚੌਥ ਤੁਹਾਨੂੰ ਸੂਟ ਵੀ ਚਾਹੀਦਾ ਵਾ, ਹਰ ਕਰਵਾ ਚੌਥ ਤੁਹਾਨੂੰ ਸਮਾਨ ਵੀ ਨਵਾਂ ਚਾਹੀਦਾ। ਪੁਰਾਣੀ ਚੀਜ਼ ਤੇ ਤੁਸੀਂ ਵੈਸੇ ਨਹੀਂ ਹੱਥ ਲਾਉਣੀ ਹੁੰਦੀ।
ਸਿਮਰਤ, ਐਦਾਂ ਕਿਉਂ ਬੋਲਦੀ ਆ? ਬਹੁਤ ਜਿਹੜੇ ਹੁਣ ਜਨਾਨੀ ਵਿਆਹੀ ਹੈ, ਉਹਦਾ ਵਰਤ ਹੈ, ਇਹੀ ਤਾਂ ਇੱਕ ਸਾਲ ਦਾ ਇੱਕ ਦਿਨ ਹੁੰਦਾ ਹੈ ਜਦੋਂ ਉਹਨੇ ਲਾ ਪਾ ਕੇ ਤਿਆਰ ਹੋਣਾ ਹੈ ਆਪਣੇ ਬੰਦੇ ਵਾਸਤੇ। ਇਹੋ ਜਿਹੀਆਂ ਗੱਲਾਂ ਤੇਰੇ ਮੂੰਹੋਂ ਚੰਗੀਆਂ ਨਹੀਂ ਲੱਗਦੀਆਂ। ਤੇਰੇ ਭਾਜੀ ਪਤਾ ਮੇਰੇ ਨਾਲ ਕਿੰਨਾ ਪਿਆਰ ਕਰਦੇ ਨੇ, ਇਹ ਚੂੜੀਆਂ ਦਾ ਸੈੱਟ ਤੋਂ ਆਪੇ ਲੈ ਕੇ ਆਏ ਨੇ। ਵਿਚਾਰਿਆਂ ਨੂੰ ਪਤਾ ਹੀ ਨਹੀਂ ਆ ਕਿੱਦਾਂ ਦੀ ਮੈਚਿੰਗ ਕਰਨੀ, ਕਿੱਦਾਂ ਦੀ ਨਹੀਂ, ਪਰ ਜਿੱਦਾਂ ਦੀ ਵੀ ਲਏ ਨਾ, ਮੈਂ ਪਾ ਲਈਆਂ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਤੁਸੀਂ ਜੋ ਲੈ ਆਇਓ ਸਿਰ ਮੱਥੇ। ਤੇ ਤੂੰ ਦੱਸ ਕਿੱਦਾਂ ਦੀਆਂ ਗੱਲਾਂ ਕਰਦੀ ਆ? ਜਾ ਮੇਰੀ ਭੈਣ ਬਣ ਕੇ ਫੁਲਕਾ ਲਾ ਲਾ, ਮਾੜਾ ਜਿਹਾ ਆਟਾ ਗੁੰਨ ਕੇ ਬਣਾ ਲਾ ਰੋਟੀ। ਮੇਰੇ ਬੜ ਨੂੰ ਘਬਰਾਹਟ ਹੁੰਦੀ ਓ, ਉਹ ਨਾ ਹੋਵੇ ਮੈਨੂੰ ਪਿਆਸ ਲੱਗਣੀ ਸ਼ੁਰੂ ਹੋ ਜੇ।
ਹੂੰ ਇਹਦੇ 'ਚ ਵੀ ਸਾਡੀ ਕੋਈ ਗਲਤੀ ਹੋ ਗਈ, ਤੁਹਾਨੂੰ ਪਿਆਸ ਲੱਗੂਗੀ। ਜਿੰਨਾ ਵੈਸੇ ਤੁਸੀਂ ਬੋਲਣ ਦੇ ਟਾਈਮ ਲਾਉਂਦੇ, ਪਿਆਸ ਤੁਹਾਨੂੰ ਆਪੇ ਲੱਗਣੀ। ਜਾਓ, ਮੂੰਹ ਬੰਨ ਕੇ ਨਾ ਦੋ ਚਾਰ ਫੁਲਕੇ ਲਾ ਦਿਓ।
ਲਾ ਦੇਣੀ, ਠੀਕ ਹੈ। ਸਿਮਰਤ ਭੈਣ, ਚਾਹ ਬਣ ਗਈ ਓ, ਚਾਹ ਲੈ ਜਾ।
ਚੱਕਰ ਆਈ ਜਾਂਦੇ ਨੇ ਮੈਨੂੰ ਤੇ। ਕਿੱਦਾਂ ਦੀ ਸਿਮਰਤ, ਸਮਝਦੀ ਨਹੀਂ ਮੇਰੀ ਫੀਲਿੰਗ ਨੂੰ ਕਿ ਮੈਂ ਥੱਕ ਗਈ ਆ। ਕੱਲ ਨੂੰ ਬੰਦਾ ਪੁੱਛੇ, ਤੂੰ ਵੀ ਵਿਆਹੀ ਜਾਣਾ ਮੈਂ, ਤੂੰ ਵੀ ਤਾਂ ਵਰਤ ਰੱਖੇਂਗੀ। ਇੰਨਾ ਸੋਹਣਾ ਦਿਨ ਅੱਜ, ਨਨਾਣਾ ਇੰਨੀਆਂ ਚਾਅ ਕਰਦੀਆਂ ਨੇ, ਭਾਬੀ ਬਹਿ ਤੇਰੇ ਮਹਿੰਦੀ ਲਾ ਦੇਣੀ ਆ, ਭਾਬੀ ਤੂੰ ਬਹਿ ਜਾ, ਤੈਨੂੰ ਤਿਆਰ ਮੈਂ ਕਰ ਦੇਣੀ ਆ। ਪਰ ਇਹ ਸਿਮਰਤ ਨਾ, ਇਹਦਾ ਮੈਂ ਕੁਝ ਨਹੀਂ ਇਲਾਜ ਕਰ ਸਕਦੀ। ਚਲੋ ਸਿਮਰਤ ਨਾ ਸੀ, ਇਹ ਤਾਂ ਮੇਰੇ ਨਾਲ ਪਿਆਰ ਕਰਦੇ ਆ ਨਾ, ਜਾਨ ਮਾਰਦੇ ਨੇ। ਮੈਨੂੰ ਤਾਂ ਬਸ ਇਹੀ ਹੈ ਕਿਤੇ ਇਹਨਾਂ ਨੂੰ ਪਤਾ ਨਾ ਲੱਗ ਜੇ ਅੰਜੂ ਐਸ ਹਾਲਤ ਦੇ ਵਿੱਚ ਉੱਤੋਂ ਵਰਤ ਰੱਖ ਕੇ ਬੈਠੀ ਹੈ ਤੇ ਨਾਲ ਬੁਰਾ ਹਾਲ ਕਰਨ ਦਾ ਹੀ ਕੰਮ ਕਰ ਕਰਕੇ ਆਪਣਾ। ਚਲੋ ਪਤਾ ਨਹੀਂ ਪੇਕੇ ਕਿਉਂ ਕਿ ਮੇਰੇ ਲੇਟ ਹੋ ਗਏ, ਭਾਬੀ ਕਿੱਥੇ ਰਹਿ ਗਏ ਨੇ? ਭਾਬੀ ਤੇ ਪੇਕੇ ਤੇ ਸਗੋਂ ਇੱਕ ਦਿਨ ਪਹਿਲਾਂ ਆ ਜਾਂਦੇ ਨੇ। ਮੈਂ ਤਾਂ ਸਿਮਰਤ ਨੂੰ ਉਦਾਂ ਹੀ ਕਹਿ ਦਿੱਤਾ। ਸਿਮਰਤ।
ਹਾਂਜੀ।
ਲੈ ਭੈਣ ਫੁਲਕਾ।
ਘਿਓ ਤਾਂ ਨਹੀਂ ਪਾਇਆ?
ਨਾ ਨਾ, ਮੈਂ ਘਿਓ ਨਹੀਂ ਪਾਇਆ, ਚੋਪੜਿਆ ਵੀ ਨਹੀਂ ਫੁਲਕਾ, ਖੋਲੀ ਚ ਵੀ ਨਹੀਂ ਪਾਈ ਸਬਜ਼ੀ। ਤੈਨੂੰ ਏਦਾਂ ਹੀ ਪਸੰਦ ਹੈ ਨਾ? ਚੱਲ ਖਾ, ਮੈਂ ਗਰਮ ਗਰਮ ਲੈ ਕੇ ਆਨੀ ਆ।
ਪਾਣੀ ਵੀ ਲਿਆ ਪਾਣੀ ਵੀ ਲਿਆ ਦਿਓ।
ਹਾਂ, ਲਿਆਨੀ ਆ। ਸਿਮਰਤ।
ਹੂੰ, ਇਹ ਕੀ ਘਿਓ ਲੱਗਾ ਇਹਨੂੰ?
ਆ, ਹਾਂ, ਮੇਰੇ ਕੋਲ ਨਾ ਕਾਹਲੀ ਕਾਹਲੀ ਚ ਭੁਲੇਖੇ ਨਾਲ ਲੱਗ ਗਿਆ, ਗਲਤੀ ਹੋ ਗਈ, ਸੌਰੀ।
ਭਾਬੀ, ਤੁਹਾਡਾ ਨਾ ਵੈਸੇ ਕੰਮ ਵੱਲ ਧਿਆਨ ਨਹੀਂ ਹੈਗਾ। ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਕਿ ਮੈਂ ਡਾਈਟਿੰਗ ਤੇ ਹੈਗੀ, ਤੁਹਾਨੂੰ ਨਹੀਂ ਪਤਾ ਕਿ ਮੈਂ ਡਾਈਟਿੰਗ ਤੇ ਹੈਗੀ ਆ। ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਮੈਨੂੰ ਚੋਪੜੀ ਚੀਜ਼ ਨਾ ਦਿਆ ਕਰੋ।
ਬਿਲਕੁਲ ਥੋੜਾ ਜਿਹਾ ਲਾਇਆ, ਪਲੀਜ਼ ਸੌਰੀ, ਗਲਤੀ ਹੋ ਗਈ। ਹੁਣ ਆਹ ਕਾਹਲੀ ਕਾਹਲੀ ਚ ਦਿਮਾਗ ਚੋਂ ਨਿਕਲ ਗਿਆ ਕਿ ਤੂੰ ਘਿਓ ਤੇ ਖਾਂਦੀ ਨਹੀਂ, ਇਹਨੇ ਤੇ ਘਰ ਚ ਚੋਪੜੇ ਬਿਨਾ ਕੋਈ ਫੁਲਕਾ ਖਾਂਦਾ ਨਹੀਂਗਾ। ਇਸ ਵਾਰ ਖਾ ਲਾ।
ਇਹੋ ਤੇ ਗੱਲ ਹੈ ਨਾ, ਘਰ ਦੇ ਬਾਕੀ ਸਾਰੇ ਜੀਆਂ ਵੱਲ ਤੁਹਾਡਾ ਧਿਆਨ ਹੁੰਦਾ, ਮੇਰੇ ਵੱਲ ਤੇ ਧਿਆਨ ਹੀ ਨਹੀਂ ਹੁੰਦਾ। ਕੱਲੀ ਕੱਲੀ ਮੈਂ ਤੁਹਾਡੀ ਨਨਾਣ ਆ ਘਰ 'ਚ, ਤੇ ਤਾਂ ਵੀ ਤੁਹਾਡਾ ਧਿਆਨ ਨਾ ਬਾਕੀ ਜੀਆਂ ਵੱਲ ਹੁੰਦਾ, ਮੇਰੇ ਵੱਲ ਨਹੀਂ ਧਿਆਨ ਹੁੰਦਾ।
ਨਹੀਂ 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 ਸਿਮਰਤ, ਇਹਨੇ ਤਾਨੇ ਕਿਉਂ ਦੇਣ ਨਹੀਂ ਆ? ਕਿਉਂ ਏਦਾਂ ਕਰਨ ਨਹੀਂ ਆ? ਕਿਉਂ ਨਹੀਂ ਸਹੇਲੀਆਂ ਵਾਂਗ ਰਹਿੰਦੀ? ਕਰਵਾ ਚੌਥ ਤੇ ਪਤਾ ਨਨਾਣਾ ਦਾ ਪਿਆਰ ਕਿੰਨਾ ਹੁੰਦਾ ਆਪਣੀਆਂ ਭਰਜਾਈਆਂ ਨਾਲ, ਤੇ ਤੂੰ ਤੂੰ ਮੇਰੇ ਨਾਲ ਲੜੀ ਜਾਨੀ, ਲੜੀ ਜਾਨੀ। ਕੱਲ ਨੂੰ ਤੂੰ ਵੀ ਵਿਆਹੀ ਜਾਣਾ ਹੈ, ਹੈਂ? ਤੇਰੀ ਵੀ ਨਨਾਣ ਹੋਣੀ ਹੈ, ਫਿਰ ਫਿਰ ਕੀ ਕਰੇਂਗੀ? ਉਹਨੂੰ ਵੀ ਤਾਨੇ ਦੇਂਗੀ?
ਮੈਂ ਨਾ ਆਪਣਾ ਆਪ ਸਾਂਭ ਕੇ ਤੁਰਦੀ ਆ। ਮੈਨੂੰ ਪਤਾ ਹੋਊਗਾ ਕਿ ਜੇ ਮੇਰੇ ਘਰ 'ਚ ਚਾਰ ਜੀ ਹੈਗੇ ਨਾ, ਉਹਨਾਂ ਨੂੰ ਮੈਂ ਥਾਂ ਟਾਣੀ ਨਾ ਰੋਟੀ ਪਾਣੀ ਖਵਾ ਕੇ ਫੇਰ ਹੀ ਵਰਤ ਰੱਖੂੰਗੀ। ਇਹ ਨਹੀਂ ਕਿ ਮੈਂ ਆਪਣਾ ਸੱਜ ਤੱਜ ਪਹਿਲਾਂ ਪੂਰਾ ਕਰਕੇ ਬਹਿ ਜਾ ਤੇ ਉਹਨਾਂ ਵਿਚਾਰਿਆਂ ਦਾ ਕੋਈ ਖਿਆਲ ਚੇਤੀ ਨਾ ਹੋਵੇ ਕਿ ਉਹਨਾਂ ਨੂੰ ਰੋਟੀ ਪਾਣੀ ਵੀ ਖਾਣਾ ਜਾਂ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਹੈਗੀ ਕਿ ਨਹੀਂ ਹੈਗੀ।
ਚੱਲ।
ਹੁਣ ਤੁਸੀਂ ਵੇਖ ਲਓ, ਸਵੇਰ ਦੇ ਉੱਠੇ ਜੇ, ਆਪਣਾ ਸੱਜ ਤੱਜ ਪੂਰਾ ਕੀਤਾ, ਕੰਨਾਂ 'ਚ ਪਾ ਲਏ, ਹੱਥਾਂ 'ਚ ਪਾ ਲਏ ਤੇ ਆਪਣੀ ਸੱਜ ਤੱਜ ਕੀਤੀ। ਸਾਡੀ ਨਾ ਤੁਹਾਨੂੰ ਰੋਟੀ ਦੀ ਫਿਕਰ, ਨਾ ਪਾਣੀ ਦੀ ਫਿਕਰ, ਨਾ ਚਾਹ ਦੀ ਫਿਕਰ।
ਨਹੀਂ ਸਿਮਰਤ, ਸਵੇਰ ਦੀ ਮੈਂ ਲੱਗੀ ਤੇ
ਜਾਓ ਫਿਰ, ਗੱਲਾਂ ਹੀ ਮਾਰਨੀਆਂ ਆਉਂਦੀਆਂ ਤੁਹਾਨੂੰ, ਵਿਹਲੇ ਬਹਿ ਜਾਓ ਬਸ, ਗੱਲਾਂ ਦੇ ਗੱਲ ਤੁਸੀਂ ਹੈਗੇ ਜੇ।
ਸਾਰਾ ਘਰ ਦਾ ਮੈਂ ਕੰਮ ਕੀਤਾ ਵੈ। ਆਂਢ ਗੁਆਂਢ ਅਗਰ ਕਿਤੇ ਧਿਆਨ ਮਾਰਾਂ ਨਾ, ਤੇ ਸੱਸਾਂ ਤੇ ਨਨਾਨਾ ਤੇ ਸਾਰੇ ਰਲ ਮਿਲ ਕੇ ਕਿੱਦਾਂ ਆਪਣੀਆਂ ਨੂੰਹਾਂ ਦਾ ਧਿਆਨ ਰੱਖਦੇ ਨੇ। ਮੈਂ ਕਹਿੰਦੀ ਅੱਜ ਤੇ ਸਹੁਰੇ ਵੀ ਨਹੀਂ ਮਾਣ, ਕਿੱਦਾਂ ਲੱਗੇ ਹੋਏ ਨੇ ਨਾਲ ਲੱਗ ਕੇ। ਤੇ ਮੇਰਾ ਮੇਰਾ ਤਿਉਹਾਰ ਏਦਾਂ ਹੀ ਨਿਕਲਦਾ ਹੈ। ਤਿੰਨ ਸਾਲ ਹੋ ਗਏ ਨੇ, ਏਦਾਂ ਹੀ ਨਿਕਲਦਾ ਹੈ। ਕਦੀ ਨਹੀਂ ਰੀਝ ਪੂਰੀ ਹੋਈ ਕਿਸੇ ਚੀਜ਼ ਦੀ ਵੀ ਚੱਜ ਨਾਲ। ਸਵੇਰੇ ਮੈਂ ਤੜਕੇ ਉੱਠਦੀ ਆ, ਰਾਤੀ ਮੈਂ ਵੈਸੇ ਲੇਟ ਉੱਠ ਸੋ ਜੰਨੀ ਆ। ਰਾਤੀ ਇੱਕ ਵਜੇ ਤਾਂ ਇਹਨਾਂ ਨੇ ਸਾਰਿਆਂ ਨੇ ਆਪ ਵਰਤ ਮੇਰਾ, ਮਹਿੰਦੀ ਲਾਉਣ ਦਾ ਚਾਅ ਤੈਨੂੰ ਵੀ, ਮੈਂ ਤੇ ਆਪਣੇ ਹੱਥ ਟਿੱਕੀਆਂ ਜਿਹਾ ਲਾ ਲੀਆਂ, ਤੇਰੇ ਮੈਂ ਭਰ ਕੇ ਡਿਜ਼ਾਈਨ ਪਾਇਆ ਕਿ ਚੱਲ ਕੋਈ ਨਹੀਂ, ਮੈਂ ਚਾਅ ਰੱਖਦੀ ਆ, ਤੂੰ ਮੇਰੀ ਨਨਾਣ ਹੈ। ਤੈਨੂੰ ਜਮਾ ਚਾਅ ਨਹੀਂ ਸਿਮਰਤ ਵੈਸੇ ਕਿ ਮੈਂ ਤੇਰੀ ਭਰਜਾਈ ਆ। ਪੇਕੇ ਨਹੀਂ ਆਏ ਤੇ ਤਾਨਾ ਦੇਤਾ, ਰੋਟੀ ਤੇ ਘਿਓ ਲੱਗ ਗਿਆ ਤੇ ਤਾਂ ਤਾਨਾ ਦੇਤਾ। ਅਰੇ ਮੇਰਾ ਕਰਵਾ ਚੌਥ ਹੈ, ਥੋੜਾ ਤੇ ਵੇਖ ਲਾ। ਆ ਜਾਓ ਭਾਬੀ, ਕਦੋਂ ਆਓਗੇ ਤੁਸੀਂ?
ਹੁਣ ਆ ਕੇ ਬਹਿ ਗਏ ਜੇ, ਜਾਓ ਕੋਈ ਕੰਮ ਕਾਰ ਹੀ ਵੇਖ ਲਓ।
ਸਿਮਰਤ, ਮੇਰੇ ਕੋ ਨਹੀਂ ਹੁਣ ਵਾਹ ਪੇਸ਼ ਹੈਗੀ, ਚੌਂਕਾ ਵੀ ਨਹੀਂ ਮੇਰੇ ਕੋ ਸਾਫ਼ ਹੋਣਾ।
ਹੂੰ।
ਹੁਣ ਜਦੋਂ ਰਾਤੀ ਵਰਤ ਤੋੜਾਂਗੀ ਨਾ, ਤੇਰੇ ਭਾਜੀ ਆ ਜਾਣਗੇ, ਉਦੋਂ ਦੀ ਉਦੋਂ ਵੇਖਾਂਗੀ। ਮੇਰੇ ਕੋ ਨਹੀਂ ਹਿੰਮਤ ਹੈਗੀ, ਮੈਨੂੰ ਤਾਂ ਘਬਰਾਹਟ ਹੋਣ ਡਈ ਆ। ਆ ਜਿਹੜੇ ਕੱਪੜੇ ਧੋਲੇ ਤੇ ਸਫਾਈਆਂ ਕਰ ਲਈਆਂ ਨਾ, ਉਹਨਾਂ ਨੇ ਏਦਾਂ ਮੇਰਾ ਸਰੀਰ ਨਾ ਚੂਰੋ ਚੂਰ ਕਰਕੇ ਰੱਖਤਾ ਵਾ। ਹੁਣ ਨਾ ਕਹੀ ਮੈਨੂੰ ਕੁਛ ਵੀ।
ਹੂੰ। ਵਾਹ, ਇਹ ਸਹੀ ਆ। ਇਹ ਇੱਕ ਨਾ ਮੈਨੂੰ ਲੱਗਦਾ ਤੁਹਾਡਾ ਨਾ ਪੂਰੇ ਸਾਲ ਵਿੱਚ ਇੱਕ ਬਹਾਨਾ ਲੱਭ ਗਿਆ ਤੁਹਾਨੂੰ ਕਿ ਹਾਂ ਅੱਜ ਦੇ ਦਿਨ ਮੈਂ ਆਹ ਕੰਮ ਨਹੀਂ ਕਰਨਾ, ਅੱਜ ਦੇ ਦਿਨ ਮੈਂ ਉਹ ਕੰਮ ਨਹੀਂ ਕਰਨਾ। ਚਲੋ।
ਵਾਹ, ਸਵੇਰ ਦੀ ਕੰਮ ਕਰਨ ਨੀ ਭੈਣੇ ਮੈਂ, ਬਸ ਕਰ। ਲਾਡਾਂ ਵਾਲੀ ਤਾਂ ਨੀ ਮੈਂ ਤੈਨੂੰ ਕੁਛ ਕਹਿੰਦੀ, ਨਹੀਂ ਤਾਂ ਤੈਨੂੰ ਥੋੜਾ ਗੁੱਸਾ ਤੇ ਤੈਨੂੰ ਡਾਂਟ ਮੈਂ ਵੀ ਸਕਦੀ ਆ।
ਅੱਛਾ, ਹੁਣ ਤੁਸੀਂ ਡੰਟ।
ਭਾਬੀ ਆ ਗਏ ਤੁਸੀਂ ਭਾਬੀ? ਸਤਿ ਸ਼੍ਰੀ ਅਕਾਲ।
ਕੀ ਗੱਲ ਆ? ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਲੈ ਇਹ ਵਰਤ ਮੇਰਾ।
ਹੋਰ ਥੋੜਾ ਲੇਟ ਹੀ ਹੋ ਗਿਆ ਅੱਜ।
ਆਏ,
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਸਿਮਰਤ, ਕੀ ਹਾਲ ਚਾਲ ਤੇਰਾ?
ਹਾਂਜੀ ਵਧੀਆ।
ਮੈਂ ਤਾਂ ਪਾਣੀ ਵੀ ਨਹੀਂ ਪੁੱਛ ਸਕਦੀ, ਵਰਤ ਰੱਖਿਆ ਹੋਣਾ ਮੇਰੀ ਭਾਬੀ ਨੇ।
ਹਾਂ।
ਹੋਰ ਠੀਕ ਠਾਕ ਹੋ?
ਹਾਂ, ਸਭ ਵਧੀਆ, ਤੁਸੀਂ ਸੁਣਾਓ?
ਭਾਬੀ ਚਿਹਰੇ ਤੇ ਰੌਣਕ ਬੜੀ ਹੈਗੀ ਹੈ, ਹੈਂ ਬੜਾ ਚਮਕਣ ਦਿਆ ਮੂੰਹ।
ਇਹ ਤੁਹਾਡੇ ਵਰਗੇ ਨਨਾਣਾ ਹੋਣ ਤੇ ਚਿਹਰੇ ਤੇ ਰੌਣਕ ਤੇ ਆਪੇ ਆਣੀ ਆ।
ਹੂੰ।
ਚਲੋ।
ਤੂੰ ਦੱਸ, ਤੇਰਾ ਚਿਹਰਾ ਕਿੰਨਾ ਮੁਰਝਾਇਆ ਵਾ, ਕੀ ਗੱਲ, ਪਿਆਸ ਪਿਊਸ ਤੇ ਨਹੀਂ ਲੱਗ ਗਈ ਕਿਤੇ? ਹਜੇ ਤਾਂ ਪੂਰਾ ਦਿਨ ਪਿਆ ਵਾ।
ਨਹੀਂ ਭਾਬੀ, ਮੈਂ ਨਾ ਥੱਕ ਗਈ ਸਵੇਰ ਦੀ, ਅੱਜ ਨਾ ਕੰਮ ਲਈ ਨਹੀਂ ਆਈ। ਉੱਤੋਂ ਰਾਤੀ ਕੱਪੜੇ ਭਿਓਏ ਹੋਏ ਸੀ, ਇੰਨਾ ਕੱਪੜ ਧੋਣ ਵਾਲਾ ਸੀ, ਸਫਾਈਆਂ ਵੀ ਆਪ, ਸਾਰਾ ਕੰਮ, ਫਿਰ ਘਰ ਆਪਣਾ ਤੇ ਕੰਮ ਵੀ ਤਾਂ ਫਿਰ ਕਰਨਾ ਹੀ ਪੈਂਦਾ।
ਥੱਕ ਗਈ?
ਉਹਦੇ ਨਾਲ ਮੇਰੇ ਨਾ ਘਬਰਾਹਟ ਜ਼ਿਆਦਾ ਹੁੰਦੀ ਹੀ ਇਸ ਟਾਈਮ। ਉੱਤੋਂ ਤੁਹਾਨੂੰ ਪਤਾ ਦਿਨ ਚੜੇ ਹੋਏ ਨੇ।
ਮਨ ਨਾ ਹੋਰ ਤਰ੍ਹਾਂ ਹੋਈ ਆਣ ਡਿਆ ਵੈ।
ਠੀਕ ਹੈ ਨਾ?
ਹਾਂ, ਓਦਾਂ ਮੈਂ ਠੀਕ ਹਾਂ, ਓਦਾਂ ਮੈਂ ਠੀਕ ਹਾਂ।
ਤੇ ਕੰਮ ਵਾਲੀ ਕਿਉਂ ਨਹੀਂ ਆਈ? ਫੋਨ ਕਰਨਾ ਸੀ ਉਹਨੂੰ।
ਚਲੋ ਵਿਚਾਰੀ ਨੇ ਉਹਦੇ ਵੀ ਕੋਈ ਹੋਏਗਾ।
ਉਹ ਤੇ ਨਹੀਂ ਵਰਤ ਰੱਖਦੀ ਕਿਤੇ?
ਨਹੀਂ, ਮੈਨੂੰ ਨਹੀਂ ਪਤਾ ਭਾਬੀ, ਮੈਂ ਕਦੀ ਪੁੱਛ ਗਿੱਛ ਕੀਤੀ ਨਹੀਂ।
ਆਹੋ, ਹੁਣ ਤੁਹਾਡੀ ਨਵੀਂ ਲੱਗੀ ਨਾ, ਜਿਹੜੀ ਪਹਿਲੀ ਸੀ ਉਹ ਤੇ ਚੱਲ ਦੱਸ ਦਿੰਦੀ ਹੁੰਦੀ ਸੀ।
ਹਾਂਜੀ ਹਾਂਜੀ। ਅੱਛਾ ਭਾਬੀ, ਮਿੱਠੀਆਂ ਤੇ ਫਿੱਕੀਆਂ ਦੋਨੋਂ ਲਿਆਏ ਨਾ, ਮੱਠੀਆਂ ਵੀ?
ਦੋਨੋਂ ਲਿਆਈ, ਤੂੰ ਜਿੱਦਾਂ ਸੁਣਾ ਦਿੱਤਾ ਸੀ ਨਾ। ਸੂਟ ਵੀ, ਸੂਟ ਤੁਹਾਡਾ ਨਨਾਣ ਭਰਜਾਈ ਦਾ ਮੈਂ ਇੱਕੋ ਜਿਹਾ ਬਣਾਇਆ, ਬਸ ਕਲਰ ਦਾ ਥੋੜਾ ਜਿਹਾ ਫਰਕ ਰੱਖਿਆ।
ਸਿਮਰਤ ਬੜੀ ਖੁਸ਼ ਹੋ ਕੇ ਖਾਂਦੀ ਹੈ। ਚਲੋ। ਘਰ ਸੁਣਾਓ, ਮੰਮੀ ਡੈਡੀ?
ਸਭ ਵਧੀਆ।
ਛੁਟਕੀ ਠੀਕ ਹੈ?
ਹਾਂ, ਉਹ ਤੇ ਬਸ ਮੈਨੂੰ ਕਹਿਣ ਦੀ ਲੋੜ ਹੈ?
ਅੱਜ ਛੁੱਟੀ ਕਰਾ ਲੈਣੀ ਸੀ ਕਾਲਜ ਤੋਂ ਉਹਨੂੰ।
ਉਹ ਤਾਂ ਸੇਮ ਤੇਰੇ ਵਾਂਗਰ ਹੀ ਆ, ਸਵੇਰ ਦੀ ਅੱਗੇ ਪਿੱਛੇ ਭੱਜੀ ਫਿਰਨ ਡਈ ਆ।
ਅੱਛਾ ਅੱਛਾ,
ਜਿਵੇਂ ਤੂੰ ਵਿਆਹ ਤੋਂ ਪਹਿਲਾਂ ਮੇਰਾ ਇੰਨਾ ਧਿਆਨ ਰੱਖ ਦਿੰਦੀ ਨਾ, ਕੋਈ ਕੰਮ ਨਹੀਂ ਕਰਨ ਦੇਣਾ, ਬਸ ਤੁਸੀਂ ਬੈਠੇ ਰਹੋ, ਮੈਂ ਤੁਹਾਨੂੰ ਪਿਆਸ ਨਾ ਲੱਗ ਜੇ, ਭੁੱਖ ਨਾ ਲੱਗ ਜੇ, ਪੂਰਾ ਚਾਅ ਓਦਾਂ ਹੀ ਪੂਰਾ ਕੀਤਾ।
ਚਲੋ।
ਤੇਰੇ ਤੇ ਗਈ, ਉਹ ਵੀ ਬਿਲਕੁਲ ਤੇਰੇ ਵਰਗੀ ਹੋਈ।
ਨਹੀਂ ਭਾਬੀ, ਮੇਰੇ ਤੇ ਨਹੀਂ ਗਈ। ਤੁਸੀਂ ਹੋਈ ਇੰਨੇ ਚੰਗੇ। ਜੇ ਨਨਾਣਾ ਆਪਣੀਆਂ ਭਰਜਾਈਆਂ ਦਾ ਧਿਆਨ ਨਹੀਂ ਰੱਖਣਗੀਆਂ ਤੇ ਕਿਹਦਾ ਰੱਖਣਗੀਆਂ? ਭਰਾਵਾਂ ਦਾ ਚਾਅ ਕਰਦੀਆਂ ਨਾ, ਰੱਬਾ ਇੱਕ ਵੀਰ ਦੇ ਦੇ, ਤੇ ਫਿਰ ਜਿਹੜਾ ਵੀਰ ਆਂਦਾ ਵੈ ਉਹਦੇ ਨਾਲ ਜੁੜ ਕੇ ਭਾਬੀ ਵੀ ਤਾਂ ਕੀ ਹੈ ਨਾ, ਤੇ ਭਾਬੀ ਦਾ ਵੀ ਰੱਖਣਾ ਹੈ।
ਚੱਲ ਤੈਨੂੰ ਵੀ ਤੇ ਇੱਕ ਹੀਰੇ ਵਰਗੀ ਨਨਾਣ ਮਿਲੀ, ਉਹ ਵੀ ਤੇ ਤੇਰਾ ਸਵੇਰ ਦਾ ਬਥੇਰਾ ਚਾਅ ਕਰਨ ਦੀ ਹੋਣੀ ਆ, ਸਾਰਾ ਕੰਮ ਕੀਤਾ ਹੋਣਾ ਉਹਨੇ।
ਹਾਂਜੀ ਹਾਂਜੀ ਹਾਂਜੀ, ਹਾਂ, ਪੂਰਾ ਧਿਆਨ ਰੱਖਣ ਦੀ ਆ। ਆ ਬਸ ਫ- ਫੁਲਕੇ ਹੀ ਉਹ ਮੈਂ ਕਿਹਾ ਚੱਲ ਮੈਂ ਖਾਣੇ, ਚਲੋ ਇੱਕ ਅੱਧਾ ਫੁਲਕਾ ਤੁਸੀਂ ਲਾ ਦਿਓ, ਬਾਕੀ ਤੇ ਮੈਂ ਨਾਲ ਹੀ ਦਹੀਂ ਕਰਾਉਣ ਭਾਬੀ ਦੇ।
ਇੱਕ ਅੱਧਾ ਫੁਲਕਾ
ਛੱਡੋ ਭਾਬੀ, ਕੋਈ ਗੱਲ ਨਹੀਂ।
ਰੁਕ ਜਾ ਅੰਜੂ, ਕੀ ਗੱਲ ਆ? ਮਹਿੰਦੀ ਵੀ ਤੂੰ ਇੱਕੋ ਹੱਥ ਤੇ ਲਾਈ ਆ,
ਕੁਛ ਨੀ, ਕੁਛ ਨਹੀਂ ਭਾਬੀ।
ਉਹਨੇ ਦੋਵਾਂ ਹੱਥਾਂ ਤੇ ਲਾਈ, ਉਹਨੇ ਵਰਤ ਰੱਖਿਆ ਨੀ ਆ। ਸਿਮਰਤ ਬਾਊ,
ਮੈਂ ਤੇ ਭਾਬੀ ਨੂੰ ਕਿਹਾ ਸੀ ਕਿ ਲਵਾਓ, ਭਾਬੀ ਵੀ ਨਾ ਜਾਣ ਕੇ ਢਿੱਲ ਬੜੀ ਕਰਦੇ। ਇਹਨਾਂ ਨੂੰ ਹੁੰਦਾ ਕਿ ਬਸ ਮੈਂ ਅਰਮਾਨ ਨਾਲ ਲੰਮੇ ਪਈ ਰਵਾਂ, ਕੋਈ ਆਵੇ ਤੇ ਆਪ ਆ ਕੇ ਹੱਥ ਤੇ ਮਹਿੰਦੀ ਲਾ ਦੇ, ਨਹੀਂ ਤੇ ਆਪ ਬਾਹਰ ਤੱਕ ਨਹੀਂ ਜਾ ਸਕਦੇ ਮੇਰੇ ਨਾਲ।
ਬਸ ਕਰ ਸਿਮਰਤ, ਮੇਰੀ ਭਾਬੀ ਅੱਗੇ ਝੂਠ ਨਾ ਬੋਲੀ। ਉਹ ਬੰਦੇ ਦੀ ਨਾ ਪਰਖ ਚੰਗੀ ਤਰ੍ਹਾਂ ਜਾਣਦੇ ਕਰਨੀ। ਤੇਰੇ ਬਾਰੇ ਗਲਤ ਜੋ ਸੋਚਣ, ਇਹਨਾਂ ਚੰਗਾ ਸੱਚ ਦਾ ਨਾ ਆਇਨਾ ਸਾਫ਼ ਹੀ ਹੋਣਾ ਚਾਹੀਦਾ ਹੈ। ਤੈਨੂੰ ਪਤਾ ਨਾ ਰਾਤੀ ਤੇਰੇ ਬਹਿ ਕੇ ਮੈਂ ਮਹਿੰਦੀ ਲਾਈ ਹੈ, ਉਹਨਾਂ ਨੂੰ ਪਤਾ ਮੈਂ ਮਹਿੰਦੀ ਲਾਣੀ ਜਾਣਦੀ ਹਾਂ। ਤੇ ਟਿੱਕੀਆਂ ਜੀਆਂ ਤਾਂ ਲਾਈਆਂ ਕਿ ਥੱਕ ਗਈ ਸਾਂ, ਸਵੇਰ ਦੀ ਮੈਂ ਕੰਮ ਲੱਗੀ ਹੋਈ ਆ। ਕਿਉਂ ਝੂਠ ਬੋਲੀ ਜਾਣ ਨਹੀਂ ਆ? ਨਾ ਕਰ ਤੂੰ ਕੋਈ ਕੰਮ, ਕੋਈ ਗੱਲ ਨਹੀਂ, ਮੈਨੂੰ ਕੋਈ ਗੁੱਸਾ ਨਹੀਂ, ਇਹ ਮੇਰਾ ਘਰ ਹੈ, ਮੈਂ ਕਰ ਸਕਦੀ ਹਾਂ। ਮੈਂ ਤਾਂ ਬਸ ਇਹੀ ਕਿਹਾ ਸੀ ਕਿ ਅੱਜ ਕਰਵਾ ਚੌਥ ਹੈ, ਇੰਨਾ ਵਧੀਆ ਦਿਨ ਹੈ, ਤੇਰੇ ਭਰਾ ਲਈ ਮੈਂ ਵਰਤ ਰੱਖਿਆ, ਆਪਣੇ ਆਦਮੀ ਲਈ। ਤੂੰ ਵੀ ਤਾਂ ਹਿੱਸੇਦਾਰ ਹੈਗੀ ਹੈ ਇਸ ਖੁਸ਼ੀ ਦੀ, ਤੇ ਤੂੰ ਮੇਰਾ ਧਿਆਨ ਥੋੜਾ ਜਿਹਾ ਰੱਖ ਲਾ। ਪਰ ਕਿੱਥੇ ਭਾਬੀ, ਸੁੱਖ ਤੇ ਕਰਮਾਂ ਨਾਲ ਹੀ ਮਿਲਦਾ ਵੈ। ਮੇਰੇ ਕਰਮਾਂ 'ਚ ਸੁੱਖ ਹੀ ਪਤਾ ਨਹੀਂ ਲਿਖਿਆ ਕਿ ਨਹੀਂ ਲਿਖਿਆ ਰੱਬ ਨੇ, ਇਹ ਤਾਂ ਅੱਗੇ ਜਾ ਕੇ ਪਤਾ ਲੱਗੇਗਾ।
ਸਿਮਰਤ ਵੇਖ ਬਾਊ, ਇਹ ਗਲਤ ਗੱਲ ਹੈਗੀ ਤੇਰੇ ਵਾਸਤੇ। ਤੈਨੂੰ ਚਾਹੀਦਾ ਸੀ ਅੱਜ ਤੇ ਦਿਨ ਤੇ ਨਨਾਣਾ ਪਤਾ ਭਰਜਾਈਆਂ ਦਾ ਕਿੰਨਾ ਚਾਅ ਕਰਦੀਆਂ।
ਅੰਜੂ ਮੇਰਾ ਬੜਾ ਚਾਅ ਕਰਦੀ ਹੁੰਦੀ ਸੀ ਜਦੋਂ ਕੁਵਾਰੀ ਹੁੰਦੀ ਸੀ, ਇਹ ਤੇ ਮੈਨੂੰ ਕਿਤੇ ਐ ਫੁੱਲਾਂ ਵਾਂਗ ਰੱਖਦੀ ਹੁੰਦੀ ਸੀ। ਤੇ ਉਸ ਤਰ੍ਹਾਂ ਹੀ ਗਾਂਹ ਹੁਣ ਛੋਟੀ ਭੈਣ ਇਹਦੀ, ਮੇਰੀ ਜਿਹੜੀ ਛੋਟੀ ਨਨਾਣ ਆ, ਉਹ ਤਾਂ ਤੈਨੂੰ ਵੀ ਏਦਾਂ ਹੀ ਚਾਹੀਦਾ ਸੀ। ਤੂੰ ਆਪਣੇ ਦੋਵਾਂ ਹੱਥਾਂ 'ਚ ਮਹਿੰਦੀ ਲਾਈ, ਤੈਨੂੰ ਚਾਹੀਦਾ ਪਹਿਲੇ ਭਾਬੀ ਨੂੰ ਲਾਉਂਦੀ। ਤੂੰ ਤਾਂ ਸਵੇਰੇ ਵੀ ਲਾ ਸਕਦੀ ਹਾਂ।
ਕੱਲ੍ਹ ਨੂੰ ਸਿਮਰਤ ਤੂੰ ਵੀ ਵਿਆਹੀ ਜਾਣਾ, ਮੈਂ ਸਮਝਣ ਦੀ ਕੋਸ਼ਿਸ਼ ਕਰ, ਤੇਰੇ ਵੀ ਬੜੇ ਚਾਅ ਹੋਣੇ ਨੇ।
ਜੇ ਤੇਰੀ ਨਨਾਣ ਤੇਰੀ ਨਨਾਣ ਤੇਰੇ ਨਾਲ ਏਦਾਂ ਕਰੂਗੀ ਤੇ ਤੈਨੂੰ ਕਿੰਨਾ ਬੁਰਾ ਲੱਗੂਗਾ, ਲੱਗੇਗਾ ਨਾ? ਵੇਖ, ਨਨਾਣਾਂ ਜਿਹੜੀਆਂ ਹੁੰਦੀਆਂ ਨਾ, ਭੈਣਾਂ ਹੁੰਦੀਆਂ ਨੇ, ਤੇ ਆਪਣੀ ਭਾਬੀ ਨੂੰ ਨਾ ਭਾਬੀ ਨੀ ਭੈਣ ਬਣਾ ਕੇ ਜੇ ਰੱਖੇਂਗੀ ਨਾ ਤੇ ਰਿਸ਼ਤਾ ਬਹੁਤ ਵਧੀਆ ਚੱਲੂਗਾ। ਫੇਰ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਨਨਾਣ ਭਰਜਾਈ ਹੁੰਦੀਆਂ ਕੀ ਆ, ਸਹੇਲੀਆਂ ਬਣ ਜਾਓ ਇੱਕ ਦੂਜੇ ਦੀਆਂ, ਜਿਵੇਂ ਮੈਂ ਤੇ ਅੰਜੂ।
ਬੋਲ, ਮੰਨੇਗੀ?
ਤੂੰ ਵੇਖਦੀ ਆ ਜਦੋਂ ਆਪਾਂ ਆਨੇ ਕਿੰਨਾ ਚਾਅ ਕਰਦੀ ਅੰਜੂ ਮੇਰਾ ਤੇ ਮੈਂ ਅੰਜੂ ਦਾ।
ਹੂੰ।
ਚੱਲ ਠੀਕ ਹੈ ਯਾਰ, ਤੂੰ ਮੇਰੀ ਸਹੇਲੀ ਬਣ ਕੇ ਰਹਿ ਲੈ,
ਠੀਕ ਹੈ ਭਾਬੀ।
ਤੇ ਫਿਰ ਅਗਲੇ ਕਰਵਾ ਚੌਥ ਤੇ ਸਾਰਾ ਕੰਮ ਆਪ ਹੀ ਕਰ ਲਈ।
ਅਗਲੇ ਤੇ ਕਿਉਂ, ਐਤਕੀ ਤੇ ਜਿਹੜਾ ਰਹਿ ਗਿਆ ਹੁਣ ਸਾਰਾ ਸਿਮਰਤ ਕਰੇਗੀ। ਰਾਤ ਦੀ ਰੋਟੀ ਦੀ ਸਾਰੀ ਤਿਆਰੀ ਕਰੇਗੀ ਸਿਮਰਤ।
ਹਾਂ, ਸ਼ਾਮ ਦਾ ਮੈਂ ਸਾਰਾ ਆਪ ਕਰ ਲੂੰਗੀ।
ਸੱਚੀ ਮੈਂ ਜੇ ਦਾਲ ਦੂਲ ਨਹੀਂ ਧਰੀ ਤੇ ਨਾ ਹੀ ਚੌਲ ਧਰੇ, ਪੂੜੀਆਂ ਵੀ ਬਣਾਉਣੀਆਂ ਈ।
ਹੂੰ।
ਵੇਖ ਲੈ ਕਿੰਨਾ ਕੁਛ ਬਣਨ ਵਾਲਾ ਹੈ।
ਕੋਈ ਗੱਲ ਨਹੀਂ, ਕਰ ਲੂੰਗੀ ਮੈਂ ਹੌਲੀ ਹੌਲੀ ਸਾਰਾ ਕੰਮ।
ਹਾਏ ਭਾਬੀ, ਸਵੇਰੇ ਸਵੇਰੇ ਆ ਜਾਂਦੇ, ਇਹਨੂੰ ਵੀ ਸਮਝਾ ਜਾਂਦੇ।
ਨਨਾਣਾ ਤੇ ਸਾਡੀ
ਮੈਂ ਤਾਂ ਨਹੀਂ ਇਹਨੂੰ ਸਮਝਾ ਪਾਈ, ਪਰ ਤੁਸੀਂ ਸਮਝਾਤਾ ਹੈ।
ਚੱਲ ਕੋਈ ਗੱਲ ਨੀ, ਹੈਗੀ ਤੇ ਫਿਰ ਵੀ ਨਿਆਣੀ ਨਾ, ਚੱਲ ਕੋਈ ਨੀ।
ਹਾਂ,
ਜੇ ਭਾਬੀ ਚਾਅ ਕਰਦੀ ਨਾ ਤੇਰਾ ਤੇ ਤੂੰ ਵੀ ਚਾਅ ਕਰਿਆ ਕਰ ਭਾਬੀ ਦਾ। ਭਾਬੀ ਵੇਖ ਕਿੰਨਾ ਚਾਅ ਕਰਦੀ ਹੈ। ਉਹਨੇ ਮੈਨੂੰ ਸਪੈਸ਼ਲ ਫੋਨ ਤੇ ਕਿਹਾ ਸੀ ਕਿ ਮੇਰੇ ਸੂਟ ਦੇ ਨਾਲ ਸਿਮਰਤ ਦਾ ਸੂਟ ਜ਼ਰੂਰ ਹੋਣਾ ਚਾਹੀਦਾ ਵਾ।
ਚੈੱਕ ਕਰ ਲਾ, ਸੇਮ ਰੰਗ ਹੀ ਸੇਮ ਡਿਜ਼ਾਈਨ ਹੀ, ਕਿਤੇ ਤੂੰ ਇਹ ਨਾ ਕਹਿ ਦੇ ਮੈਨੂੰ ਉਹ ਦੇ ਦੋ, ਇਸ ਲਈ ਨਾ ਇੱਕੋ ਜਿਹੇ ਪਾਵਾਂਗੇ।
ਇੱਕੋ ਜਿਹੇ ਲਿਆਂਦੇ ਨੇ।
ਠੀਕ ਹੈ, ਜਦੋਂ ਤੇਰਾ ਕਰਵਾ ਚੌਥ ਹੋਏਗਾ ਨਾ ਵਿਆਹ ਤੋਂ ਬਾਅਦ ਪਹਿਲਾ, ਮੈਂ ਵੀ ਆਪਣੀ ਭਾਬੀ ਵਾਂਗ ਤੈਨੂੰ ਦੇਣ ਆਵਾਂਗੀ।
ਠੀਕ ਹੈ। ਹਾਂ। ਠੀਕ ਹੈ।
ਪਹਿਲਾਂ ਕਿਉਂ ਹਰ ਜਾਈ ਕੇ ਫਰਜ਼ ਹੈਗਾ ਵਾ ਹਰ ਕਰਵਾ ਚੌਥ ਤੇ ਤੇਰੀ ਭੈਣ
ਹੂੰ।
ਜ਼ਰੂਰ।
ਭਾਬੀ ਐ ਪੂਜਿਆ ਕਰੂਗੀ ਤੈਨੂੰ ਚੰਗੀ ਤਰ੍ਹਾਂ ਐ ਪੂਰਾ ਲੈ ਦੇ ਕੇ, ਠੀਕ ਹੈ ਨਾ?
ਠੀਕ ਹੈ ਨਾ, ਹੁਣ ਆਪਾਂ ਚਾਹ ਤੇ ਪੀਣੀ ਨੀ ਗੀ,
ਭਾਬੀਆਂ ਤੇ ਮਾਣ ਰੱਖੀਦਾ।
ਹਾਂ।
ਹੁਣ ਤਾਂ ਆਪਾਂ ਤੇ ਚਾਹ ਪੀਣੀ ਨੀ।
ਨਹੀਂ, ਤੁਸੀਂ ਨਹੀਂ ਪੀਣੀ, ਮੈਂ ਤਾਂ ਚਾਹ ਆਪਣੇ ਲਈ ਬਣਾ ਕੇ ਪੀ ਸਕਦੀ ਹਾਂ।
ਮੈਂ ਬਣਾ ਦਾਂ?
ਨਹੀਂ, ਮੈਂ ਆਪੇ ਬਣਾ ਲੂੰਗੀ।
ਤੂੰ ਬਣਾ ਕੇ ਪੀ ਲਾ, ਅੱਜ ਅਸੀਂ ਨੀ ਪੀਣੀ, ਅਸੀਂ ਗੱਲਾਂ ਬਾਤਾਂ ਮਾਰਦੀਆਂ, ਠੀਕ ਆ?
ਹਾਂ, ਠੀਕ ਹੈ।
ਠੀਕ ਹੈ, ਠੀਕ ਹੈ। ਕੀ ਕਰਵਾ ਚੌਥ ਜੀ, ਹੋਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤੇ ਕਰਵਾ ਚੌਥ ਦੀ ਮੇਰੀਆਂ ਭੈਣਾਂ ਨੂੰ ਬਹੁਤ ਬਹੁਤ ਵਧਾਈ ਹੋਵੇ।
ਬਹੁਤ ਬਹੁਤ ਵਧਾਈ ਹੈ। ਤੇ ਅੱਜ ਮੇਰੀ ਇਹ ਭਾਬੀ ਇੱਕ ਮੈਸੇਜ ਦੇਣ ਆਈ ਹੈ।
ਤੇ
ਇਹਨਾਂ ਨੇ ਅੱਜ ਵੀਡੀਓ ਆਪੇ ਸੋਚੀ ਸੀ, ਕਹਿੰਦੇ ਇਹ ਵੀਡੀਓ ਬਣਾਉਣੀ ਹੈ, ਮਤਲਬ ਕਿਸੇ ਨਾਲ ਬੀਤੀ ਹੈ ਸਮਝ ਲਓ, ਤੇ ਦੇਖੀ ਸੀ, ਉੱਥੇ ਗਏ ਸੀ, ਕਹਿੰਦੇ ਨਨਾਣ ਤੰਗ ਬੜਾ ਕਰਦੀ ਸੀ, ਮੁੜ ਕੇ ਅਕਲ ਸਿਖਾ ਕੇ ਆਈ ਹੈ।
ਹਾਂ, ਹੁਣ ਤੁਸੀਂ ਦੱਸੋ ਵੀ ਇਸ ਤਰ੍ਹਾਂ ਕਰਨਾ ਚਾਹੀਦਾ ਜਿਸ ਤਰ੍ਹਾਂ ਸਿਮਰਤ ਨੇ ਅੰਜੂ ਦੇ ਨਾਲ ਅੱਜ ਕੀਤਾ ਵਾ? ਵੀਡੀਓ ਦੇ ਵਿੱਚ ਤੁਸੀਂ ਵੇਖਿਆ ਹੀ ਹੋਣਾ ਵਾ।
ਵੀ ਜੇ ਭਾਬੀ ਤੁਹਾਡੇ ਘਰ 'ਚ ਵਿਆਹੀ ਆਈ ਹੈ ਨੂੰਹ ਇੱਕ, ਉਹਨੇ ਵਰਤ ਰੱਖਿਆ ਵਾ, ਚਾਹੇ ਨਨਾਣਾ ਹੈ ਚਾਹੇ ਸੱਸਾਂ ਵਾ, ਉਹਨਾਂ ਨੂੰ ਚਾਹੀਦਾ ਕਿ ਉਹਦਾ ਪੂਰਾ ਧਿਆਨ ਰੱਖਣ, ਹਨਾ। ਵਰਤ ਵੀ ਫੇਰ ਹੀ ਸਫਲ ਹੁੰਦਾ ਜੇ ਆਪਾਂ ਵਰਤ ਦੇ ਪੂਰੇ ਸੰਸਕਾਰਾਂ ਦੇ ਨਾਲ ਰੱਖਦੇ ਹਾਂ ਤੇ ਜੋ ਜੋ ਉਹਦੀਆਂ ਪਾਬੰਦੀਆਂ ਹੁੰਦੀਆਂ ਸਾਰੀਆਂ ਕਰਦੇ ਹਾਂ।
ਬਿਲਕੁਲ।
ਠੀਕ ਹੈ ਨਾ?
ਨਾਲ ਵਰਤ ਰੱਖ ਕੇ
ਜੇ ਨੂੰਹ ਧੀ ਕੰਮ 'ਚ ਲੱਗੀ ਰਹੇਗੀ ਤਾਂ ਵਰਤ ਕਿਸ ਤਰ੍ਹਾਂ ਪੂਰਾ ਕਰੇਗੀ?
ਨਾਲ ਉਹ ਮੱਥੇ ਵੱਟ ਪਿਆ ਰਹੇਗਾ, ਪਰੇਸ਼ਾਨੀ, ਬਿਮਾਰ ਹੋ ਜਾਏਗੀ।
ਹਾਂ, ਪਰੇਸ਼ਾਨੀ।
ਨਾਲ ਕੁਝ ਲੇਡੀਜ਼ ਨਾ ਵਰਤ ਰੱਖ ਕੇ ਨਾ ਚਿੜਚਿੜ ਬੜੀਆਂ ਕਰਦੀਆਂ ਨੇ, ਲੜਦੀਆਂ ਨੇ।
ਹਾਂ, ਜਦ ਕਿ ਜਦੋਂ ਕਥਾ ਸੁਣਾਉਂਦੇ ਉਹਦੇ ਵਿੱਚ ਆਹ ਸਭ ਚੀਜ਼ਾਂ ਐਕਸਪਲੇਨ ਹੁੰਦੀਆਂ ਨੇ ਕਿ ਨਹੀਂ ਹੋਣੀਆਂ ਚਾਹੀਦੀਆਂ।
ਸੋ ਲੜਿਆ ਝਗੜਿਆ ਨਾ ਕਰੋ ਵਰਤ ਰੱਖ ਕੇ, ਕਿਸੇ ਨਾਲ ਵੀ ਨਾਰਾਜ਼ਗੀ ਨਾ ਵਿਖਾਇਆ ਕਰੋ। ਬੜਾ ਖੁਸ਼ੀ ਦਾ, ਬੜਾ ਹੀ ਇੱਕ ਯੂਨਿਕ ਜਿਹਾ, ਬਹੁਤ ਹੀ ਅਲੱਗ ਜਿਹਾ ਇੱਕ ਇਹ ਤਿਉਹਾਰ ਹੈਗਾ ਹੈ, ਜੋ ਸਾਰੇ ਤਿਉਹਾਰਾਂ ਨਾਲੋਂ ਵੱਖਰਾ ਹੈਗਾ ਵੈ।
ਹਮ
ਔਰ ਇਸ ਤਿਉਹਾਰ ਨੂੰ ਨਾ ਦਿਲੋਂ ਔਰ ਪਿਆਰ ਨਾਲ ਨਿਭਾਇਆ ਕਰੋ, ਆਪਣੇ ਪਰਿਵਾਰ ਦੇ ਨਾਲ ਲੜਿਆ ਨਾ ਕਰੋ, ਮਿਲ ਜੁਲ ਕੇ ਰਿਹਾ ਕਰੋ। ਹੈਪੀ ਕਰਵਾਚੌਥ ਜੀ।
ਹੈਪੀ ਕਰਵਾ।